ਉਹ ਤੁਸੀਂ ਦੇਖ ਸਕਦੇ ਹੋ ਦਰਸ਼ਕ ਵੀਰੋ, ਹਵਾ ਬਹੁਤ ਤੇਜ਼ ਚੱਲ ਰਹੀ ਆ। ਆਹ ਤੁਸੀਂ ਦਰਖਤਾਂ ਨੂੰ ਝੂਲਦੇ ਦੇਖ ਰਹੇ ਹੋ। ਇਹ ਆ ਪਿੰਡ ਅਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦਾ ਮੌਸਮ। ਤੇ ਕਣਕਾਂ ਵੀ ਵਾਢੀ ਲਈ ਤਿਆਰ ਹੋ ਰਹੀਆਂ ਤੇ ਹਵਾ ਬਹੁਤ ਤੇਜ਼ ਚੱਲ ਰਹੀ ਆ। ਸੋ ਬਾਕੀ ਕੁਦਰਤ ਦੀ ਮਰਜ਼ੀ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ ਦਰਖਤ, ਬਹੁਤ ਜ਼ਿਆਦਾ ਤੇਜ਼ ਹਵਾਵਾਂ ਚੱਲ ਰਹੀਆਂ। ਬਾਕੀ ਭਰਾਵਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਜਿੱਥੇ ਵੀ ਭਰਾ ਆਪਣੇ ਨਾਲ ਜੁੜਦੇ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਆਪਦੇ ਏਰੀਏ 'ਚ ਦੱਸਣਾ ਵੀ ਮੌਸਮ ਕਿਸ ਤਰ੍ਹਾਂ ਦਾ। ਸਾਡੇ ਏਰੀਏ 'ਚ ਤਾਂ ਤੁਸੀਂ ਵੇਖ ਸਕਦੇ ਹੋ ਤੇਜ਼ ਹਵਾਵਾਂ ਹਨੇਰੀ ਦੇ ਰੂਪ 'ਚ ਹੀ ਚੱਲ ਰਹੀਆਂ, ਉੱਪਰ ਵੀ ਬੱਦਲਵਾਈ ਬਣੀ ਆ, ਇਹੋ ਜਿਹਾ ਮੌਸਮ ਆ। ਤੇ ਬਾਕੀ ਜਿਹੜੇ ਏਰੀਏ 'ਚ ਜਿਹੋ ਜਿਹਾ ਵੀ ਮੌਸਮ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਣਕਾਂ ਵੀ ਵਾਢੀ ਦੇ ਲਈ ਬਿਲਕੁਲ ਤਿਆਰ ਆ ਤੇ ਕੁਦਰਤ ਵੱਲੋਂ ਮੌਸਮ ਵੀ ਵਿਗੜਦਾ ਜਾਪ ਰਿਹਾ ਗਾ। ਸੋ ਨਾਲ ਭਰਾਵਾਂ ਨੂੰ ਬੇਨਤੀ ਆ ਵੀ ਆਪੋ ਆਪਣੀਆਂ ਮੋਟਰਾਂ ਦੀਆਂ ਸੁੱਚਾਂ ਵਗੈਰਾ ਵੀ ਕੱਟ ਕੇ ਰੱਖਣੀਆਂ, ਜਿੱਥੇ ਤਾਰਾਂ ਨੀਵੀਆਂ ਜਾਂ ਜੁੜਨ ਦਾ ਖਤਰਾ, ਉੱਥੇ ਜ਼ਰੂਰ ਗੌਰ ਕੀਤੀ ਜਾਵੇ ਤਾਂ ਕਿ ਇਸ ਹਵਾਵਾਂ ਹਨੇਰੀਆਂ ਨਾਲ ਤਾਰਾਂ ਜੁੜ ਕੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਸੋ ਇਸ ਤਰ੍ਹਾਂ ਦਾ ਮੌਸਮ ਦਿਖਾਇਆ। ਬਾਕੀ ਜਿਹੋ ਜਿਹਾ ਤੁਹਾਡੇ ਏਰੀਏ 'ਚ ਮੌਸਮ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਭ ਦਾ ਧੰਨਵਾਦ। ਹਾਂਜੀ।